8 ਕਿਲੋ ਦੁੱਧ 3 ਮਹੀਨਾ ਦੀ ਟੋਕੜ ਗੱਬਣ ਚੈੱਕ ਪਾਸ ਤੁਸੀਂ ਕਰਾ ਕੇ ਲੈ ਜਾਓ 2 ਮਹੀਨਾ ਦੀ ਟੋਕੜ ਗੱਬਣ 57000 ਰੁਪਏ ਦੇ ਵਿੱਚ ਇਹ ਟੋਕੜ ਥੱਲੇ 10 ਕਿਲੋ ਦੁੱਧ ਆ ਮਿੱਤਰੋ ਬਾਈ ਜਗਾਲੀ ਕਰਦਾ ਆਪਣਾ ਪਸ਼ੂ ਹਰੇਕ ਹਤਾਲ ਦੀਆਂ ਇੰਨਾ ਸ਼ਾਂਤ 45000 ਦੀ ਦੇ ਦਿਆਂਗੇ ਲੈ ਦੇਖ ਲਓ ਮਿੱਤਰੋ ਤਾਜੀ ਸੂਈ 50000 ਰੁਪਏ ਦੇ ਵਿੱਚ ਆ ਗਿਆ ਠੱਕੀ ਮਾੜੀ ਲੈ ਵੀ ਆ ਦੇਖ ਲਓ ਆਹ ਖੀਰੀ ਵਹਿੜ ਜੀ ਸਸੀ ਕਾਲ ਦੋਸਤੋ ਬਾਬਾ ਸਵਾਤ ਕਰਦੇ ਮਿੱਤਰੋ ਤੇ ਅੱਜ ਨਾ ਆਪਾਂ ਬਾਈ ਕ੍ਰਿਸ਼ਨ ਕੋਲੇ ਪਹੁੰਚੇ ਹੋਇਆ ਬਾਈ ਕ੍ਰਿਸ਼ਨ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਨਾ ਤੋਕੜਾ ਗੱਬਣਾ ਮੱਝਾਂ ਤਿੰਨ ਦਿਹਾਦਾਂਗੇ ਇਹ ਤਾਂ ਆ ਗਿਆ ਮਿੱਤਰੋ ਮੱਝਾਂ ਚੈੱਕ ਕਰ ਲੋ ਇਹ ਤੋਕੜਾ ਮੱਝਾਂ ਆ ਗਿਆ ਮਿੱਤਰੋ ਤੇ ਇੱਕ ਸਹਾਦਾਂਗੇ ਸੋਨੂੰ ਆਹ ਹਨ ਮੈਂ ਤੁਹਾਨੂੰ ਦੱਸਾਂ ਗੱਲ ਵੀ ਨਾ ਇਹ ਜਿਹੜੀ ਬਿਹੜਾ ਜਮਾ ਪਈ ਕਹਿੰਦਾ ਪਾ ਕੋਈ ਮੱਝ ਹੋਵੇ ਕੋਈ ਗਾਂ ਹੋਵੇ ਜਮਾ ਜਾਇਜ਼ ਰੇਟ ਕਰਨੇ ਆ ਇਹ ਸੂਈਆਂ ਹੋਈਆਂ ਗਾਵਾਂ ਆਈਆਂ ਦੋ ਗਾਵਾਂ ਤਾਂ ਆ ਗਈਆਂ ਹਨ ਕਾਲੇ ਡੱਬੇ ਰੰਗ ਦੇ ਵਿੱਚ ਇਹ ਵੀ ਸੂਈ ਹੋਈ ਹੈ ਇੱਕ ਕਰਮ ਵਾਲੀ ਨਾ ਆਹ ਬਿਹੜ ਦੇਖ ਲੋ ਤੁਸੀਂ ਇਹ ਚੈੱਕ ਕਰ ਲੋ ਇਹ ਰੰਗ ਦੇਖ ਲੋ ਮਿੱਤਰੋ ਲਾਲ ਰੰਗ ਦੇ ਵਿੱਚ ਹੈ ਇਹ ਹੈ ਨਾ ਪਹਿਲਾ ਸੂਆ ਸੂਣਾ ਵਹਿੜਨੇ ਤੇ ਦੰਦੋ ਖੀਰੀ ਵਹਿੜ ਆ ਗਈ ਬਾਕੀ ਪਸ਼ੂ ਬਾਈ ਦੇ ਇਧਰਲੇ ਪਾਸੇ ਹੋਰ ਜਿਹੜੇ ਆਗੇ ਘਰੇ ਹਨ ਇਹ ਵੀ ਨਿਗਾਹ ਮਾਰ ਲਓ ਫਿਰ ਮੈਂ ਤੁਹਾਨੂੰ ਕਹਿ ਦਿੰਦਾ ਮਿੱਤਰੋ ਵੀ ਇੱਥੇ ਆਇਓ ਤਸੱਲੀ ਕਰਕੇ ਕੋਈ ਵੀ ਨਗ ਜਿਹੜਾ ਹੈਗਾ ਨਾ ਜਿਹੜਾ ਤਾਂ ਸੂਆ ਹੈ ਉਹਨੂੰ ਦਾ ਕਰ ਲਿਓ ਤੁਸੀਂ ਦੋ ਟਾਈਮ ਦੀ ਚਵਾਈ ਕਰਕੇ ਪਾਸ ਤੇ ਜਿਹੜੀ ਗੱਬਣ ਹੈ ਡਾਕਟਰ ਆਪ ਦਾ ਨਾਮ ਲਿਆਓ ਨਾਮ ਲਿਆ ਕੇ ਡਾਕਟਰਾਂ ਦੀ ਚੈੱਕ ਪਾਸ ਕਰਵਾ ਕੇ ਤੁਸੀਂ ਮੱਝਾਂ ਲੈ ਆ ਸਕਦੇ ਹੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰ ਦਿਓ ਰੇਟ ਜਿਹੜੇ ਰਹਣਗੇ ਨਾ ਜਮਾ ਬਾਜ ਰਹਿਣਗੇ ਜੇ ਰੇਟ ਪਸੰਦ ਆਏ ਬਾਈਆਂ ਦੇ ਕਮੈਂਟ ਕਰਕੇ ਦੱਸਿਓ ਜਰੂਰ ਆਓ ਕਰਾਂਗੇ ਗੱਲ ਹਾਂਜੀ ਬਾਈ ਜੀ ਹਸੀ ਕਾਲ ਜੀ ਇਸੇ ਗੱਲ ਬਾਈ ਹਨੂ ਹੋਰ ਬਾਈ ਕਿਵੇਂ ਆ ਠੀਕ ਆ ਬਾਈ ਪਹਿਲਾਂ ਦਰਸ਼ਕਾਂ ਨੂੰ ਨਾਮ ਦੱਸਾਂਗਾ ਆ ਮੇਰਾ ਨਾਮ ਬਾਈ ਕ੍ਰਿਸ਼ਨ ਸਿੰਘ ਹੈ ਪਿੰਡ ਨਰੰਗ ਹੈ ਜ਼ਿਲ੍ਹਾ ਸਰਸਾ ਹੈ ਤੇ ਤਸੀਲ ਆਪਾਂ ਨੂੰ ਕਾਲਿਆਂ ਵਾਲੀ ਪੈਂਦੀ ਐ। ਰਾਮਾਵੰਡੀ ਤੋਂ ਆਪਣਾ ਪਿੰਡ ਨਰੰਗ 6 ਕਿਲੋਮੀਟਰ ਐ। ਕਾਲਿਆਂ ਵਾਲੀ ਤੋਂ 12 ਕਿਲੋਮੀਟਰ ਐ। ਠੀਕ ਐ। ਠੀਕ ਆ। ਅੱਛਾ ਰੈਣੀ ਦਾ ਪਿੰਡ ਆ ਗਿਆ ਨਰੰਗ। ਰੈਣੀ ਦਾ ਪਿੰਡ ਆ ਗਿਆ ਬਾਡਰ ਤੇ। ਬਾਡਰ ਤੇ ਆ ਗਿਆ। ਆਰਾਮ ਸਰਾ ਤੇ ਰਾਮਾਵੰਡੀ ਰਹਿਗੇ ਕੋਲੇ। ਕੋਲੇ ਪੰਜਾਬ ਵਾਲੇ ਪਿੰਡ। ਹਾਂਜੀ ਹਾਂਜੀ ਹਾਂਜੀ। ਅੱਛਾ ਇਹ ਵਪਾਰ ਦਾ ਕੰਮ ਆ ਬਈ। ਹਾਂਜੀ ਹਾਂਜੀ। ਕਿੰਨਾ ਚਿਰ ਹੋ ਗਿਆ ਬਈ? ਬਈ ਆਪਾਂ ਨੂੰ 6-7 ਸਾਲ ਹੋ ਗਏ। ਆਪਾਂ ਜਮਾਂ ਸਾਫ਼ ਸੁਥਰਾ ਕੰਮ ਕਰਦੇ ਆ। ਜਿਹੜੀ ਚੀਜ਼ ਹੁੰਦੀ ਐ ਅਗਲੇ ਨੂੰ ਦੱਸ ਦਿੰਨੇ ਆ ਭਾਈ ਇਹ ਚਾ ਕਮੀ। ਠੀਕ ਐ ਗੱਲ। ਅੱਜ ਆਪਾਂ ਉਥੋਂ ਕਰ ਲੈਂਦੇ ਆਂ ਟੋਕੜ ਮੈਂ ਤਾਂ ਚੱਲ ਫਿਰ ਕਰ ਲੈ ਵੀ ਮਿੱਤਰੋ ਤੁਹਾਨੂੰ ਨਾ ਟੋਕੜ ਮੱਝ ਦਿਖਾਉਣ ਲੱਗਾ ਕ੍ਰਿਸ਼ਨ ਪਿੱਛੇ ਡਰਾਉਣਾ ਜਿਹਾ ਲਾਈ ਬੈਠਾ ਤੂੰ ਕ੍ਰਿਸ਼ਨ ਇਹ ਮੈਨੂੰ ਐਂ ਦੱਸ ਕ੍ਰਿਸ਼ਨ ਜਿਹੜੀ ਤੇਰੀ ਆ ਮੱਝ ਆ ਗਈ ਹਾਂ ਬਾਈ ਇਹ ਟੋਕੜ ਹਾਂਜੀ ਕਿੰਨੇ ਮਹੀਨੇ ਦੀ ਸੂਈ ਆ ਬਾਈ ਕਿੰਨੇ ਦੀ ਕਹਿ ਲਾ ਹੁਣ ਇਹ ਬੱਚਾ ਐਡਾ ਐਦਾ ਆਪਾਂ ਦਾ 3 ਮਹੀਨੇ ਤੱਕ ਹੈਗੀ ਹੈਗੀ ਕਲੀਅਰ ਹੈ ਠੀਕ ਹੈ ਐਵੇਂ ਦੁੱਧ ਦੀ ਕਹੀ ਹੈ ਇਹ ਦੁੱਧ ਦੀ ਕਹੀ ਹੈ ਇਹ ਦੁੱਧ ਕਿ ਨਾ ਹੁਣ ਦੁੱਧ ਹੁਣ 10 ਕਿਲੋ ਬਾਈ ਚਵਾ ਕੇ ਦੇ ਦੇ 10 ਕਿਲੋ ਦੁੱਧ ਇਹਦੇ ਥੱਲੇ ਚਵਾ ਦੇਗਾ ਹਾਂ ਸੂਆ ਕਿ ਨਵਾ ਮਤਲਬ ਇਹ ਸੂਆ ਬਾਈ ਚੌਥਾ ਪੰਜਵਾਂ ਹੋਊਗੀ ਠੀਕ ਆ ਹੁਣ 10 ਕਿਲੋ ਦੁੱਧ ਹੈਗਾ ਹਾਂ ਹਾਂ 10 ਕਿਲੋ ਤੋਕੜਾ ਗਈ ਗੱਬਣ ਤਾਂ ਨਹੀਂ ਨਾ ਗੱਬਣ ਹੈ ਖੋਲ ਫਿਰ ਕੇ ਰਾ ਲੈ ਵੀ ਮਿੱਤਰੋ ਜਿਹੜੀ ਗੱਲ ਹੈਗੀ ਬਾਈ ਨੇ ਦੱਸਤੀ ਇਹਦੇ ਥੱਲੇ 10 ਕਿਲੋ ਦੁੱਧ ਹੁਣ ਤੋੜ ਕੇ ਲੈ ਜਾਓ ਬਾਕੀ ਇਹ ਤੁਸੀਂ ਚੈੱਕ ਕਰ ਲਓ ਬਾਹ ਇਹ ਆ ਦੇਖੋ ਥਣ ਦੇਖ ਲਓ ਜਿਹੜਾ ਲੇਵੇ ਨੂੰ ਲੱਗਿਆ ਹੋਇਆ ਇਹ ਟੋਕੜ ਥੱਲੇ 10 ਕਿਲੋ ਦੁੱਧ ਆ ਮਿੱਤਰੋ ਠੰਡੀ ਸੀਲਾ ਭਾਈ ਜਮਾ ਯਾਰ ਇਹ ਇੱਕ ਮਿੰਟ ਇਹ ਆ ਦੇਖ ਲਓ ਠੀਕ ਹੈ ਇਹ ਲੇਵਾ ਚੈੱਕ ਕਰ ਲੋ 10 ਕਿਲੋ ਦੁੱਧ ਟੋਕੜ ਥੱਲੇ ਤੇ ਕਰੇਸ਼ਨ ਆ ਹਾਂ ਭਾਈ ਇਹਦਾ ਫਿਰ ਮੈਨੂੰ ਐਂ ਦੱਸ ਭਾ ਕਿੰਨਾ ਕਰਤਾ ਭਾ ਭਾਈ ਇਹ 80000 ਦੀ ਦੇ ਦਾਂਗੇ ਹਾਂ ਨਹੀਂ ਹਾਂ 80000 ਠੀਕ ਆ ਬੰਨ ਫਿਰ ਕਿਰਾਏ ਲਾਵੀ ਆ ਜਾ ਕਰ। ਕ੍ਰਿਸ਼ਨ ਜਿਹੜੀ ਤੇਰੀ ਦੂਜੀ ਮੱਝ ਆ ਗਈ ਆਹ। ਹਾਂ ਬਾਈ। ਇਸ ਮੱਝ ਦਾ ਸੂਆ ਦੱਸ ਪਹਿਲਾਂ ਮੈਨੂੰ। ਸੂਆ ਬਈ ਇਹਦਾ ਹੂਆ ਤੀਜਾ ਚੌਥਾ। ਤੇ ਕਿੰਨੇ ਮਹੀਨੇ ਦੀ ਗੱਭਣ? ਇਹ 3 ਮਹੀਨੇ ਚੱਕ ਪਾਸ ਆ ਬਾਈ। 8 ਕਿਲੋ ਦੁੱਧ ਆ। 8 ਕਿਲੋ ਦੁੱਧ? ਹਾਂ। ਦੋਨੇ ਡੰਗੀ ਮਿਲਦੀ। ਬੱਚੇ ਤੇ? ਬੱਚੇ ਦੇ। ਬੱਚਾ ਆ ਗਿਆ। ਬੱਚਾ ਇਹਦਾ ਆ ਗਿਆ। ਠੀਕ ਆ ਕੱਟਾ ਕੀ ਕੱਟੀ? ਕੱਟਾ ਬਈ। ਅੱਛਾ 8 ਕਿਲੋ ਦੁੱਧ ਤੋਲ ਲੈ ਬੰਦਾ। ਹਾਂ ਤੋਲ ਲੈ ਬਈ ਜਮ। ਗਰੰਟੀ? ਹਾਂ ਗਰੰਟੀ ਆ। ਖੋਲ ਫਿਰ। ਲੇ ਵੀ ਇਹਦੇ ਸਿੰਘ ਜਿਹੜੇ ਹੈਗੇ ਦੋਨੇ ਜਮਾ ਤੰਦਰੁਸਤ ਸੀ ਇੱਕ ਪੋਲਰ ਆ ਲਹਾ ਗਈ ਹੈ ਨਾ ਹਾਂ ਇੱਥੇ ਪਿਆ ਬਾਈ ਆਪਣੇ ਕੋਲੇ ਆ ਗਈ ਲਹਾਇਆ ਮੈਂ ਇਹਨੇ ਪੋਲਰ ਲਹਾ ਕੇ ਵੀ ਡੰਗ ਨਹੀਂ ਭੰਨਿਆ ਠੀਕ ਹੈ ਇਹ ਇਹ ਫਿਰ ਕਿੰਨਾ ਦੁੱਧ ਆਠ ਕਿਲੋ ਆਠ ਕਿਲੋ ਬਾਈ ਤੇ ਰੇਟ ਕਿੰਨਾ ਫਿਰ ਰੇਟ ਬਾਈ ਯਾਰ ਇਹ ਵੀ 80 ਦੀ ਦੇ ਦਿਆਂਗੇ ਠੀਕ ਹੈ ਹੋਰ ਵੀ ਮਾਨਤਨ ਕਰ ਦਾਂਗੇ ਜਿਆਦਾ ਲੈ ਵੀ ਆ ਦੇਖ ਲਓ 8 ਕਿਲੋ ਦੁੱਧ ਟੋਕੜ ਗੱਬਣ ਲੇਵਾ ਦੇਖ ਲਓ ਹੁਣ ਤੁਸੀਂ ਇਧਰਲੇ ਪਾਸੇ ਉਹ ਜਮਾ ਫਸਮੇ ਜੇ ਲੇਪੇ ਵਾਲੀ ਆ ਇਹ ਕੋਈ ਭਰਾ ਮੈਂ ਤੁਹਾਨੂੰ ਦੱਸਾਂ ਗੱਲ ਹੋਰ ਦੇਖ ਬਾਈ ਜਗਾਲੀ ਕਰਦਾ ਆਪਣਾ ਪਸ਼ੂ ਹਰੇਕ ਤਾਲ ਦੀ ਇਹਨਾਂ ਸ਼ਾਂਤ ਪਸ਼ੂ ਆ ਠੀਕ ਆ ਗੱਲ ਤੇਰੀ ਗੱਲ ਆ ਇਹ ਤਾਂ ਪੱਕੀ ਆ ਲੈ ਵੀ ਆ ਆ ਟੋਕੜ ਗੱਬਣਾਂ ਦੀ ਨਾ ਡਿਮਾਂਡ ਰਹਿੰਦੀ ਹੁੰਦੀ ਐ ਬਹੁਤ ਡਿਮਾਂਡ ਰਹਿੰਦੀ ਹੁੰਦੀ ਐ ਵੀ ਆਹ ਤਿੰਨ ਮਹੀਨਿਆਂ ਦੀ ਟੋਕੜ ਗੱਬਣ ਥੱਲੇ 8 ਕਿਲੋ ਦੁੱਧ ਆ ਮਿੱਤਰੋ 8 ਕਿਲੋ ਦੁੱਧ ਤਿੰਨ ਮਹੀਨਿਆਂ ਦੀ ਟੋਕੜ ਗੱਬਣ ਚੈੱਕ ਪਾਸ ਤੁਸੀਂ ਕਰਾ ਕੇ ਲੈ ਜਾਓ ਲੇਵਾ ਚੰਗਾ ਥਣ ਚੰਗਾ ਛੋੜ ਛੱਪਾ ਕਰਦੀ ਕਰ ਦਾਂਗੇ ਬਈ ਕਰ ਦਾਂਗੇ ਨਾ ਜੀ ਹਾਂ ਪਹਿਲੀ ਵੀਡੀਓ ਉਹ ਤੇਰੇ ਕੋਲ ਦੇਖ ਲਾ ਨਹੀਂ ਨਹੀਂ ਕਰ ਦਾਂਗੇ ਬਈ ਅੱਛਾ ਅੱਗੇ ਚੱਲ ਤੇਰੀ ਆਹ ਹਾਂ ਮੱਝ ਕਿਵੇਂ ਕੋਸਾ ਇਹ ਬਈ ਇਹਦਾ ਬੱਚਾ ਤਾਂ ਹੈ ਨਹੀਂਗਾ ਅੱਛਾ ਬੱਚਾ ਹੈ ਨਹੀਂ ਹਾਂ 2.5 ਮਹੀਨੇ ਦੀ ਗੱਬਣਾ ਹੈ 2.5 ਮਹੀਨੇ ਦੀ ਹਾਂ ਤੇ ਦੁੱਧ ਦੁੱਧ ਬਈ ਇੱਕ ਟਾਈਮ ਮਿਲਦੀ ਹੈ 4 ਕਿਲੋ ਦੁੱਧ ਦਾ 4 ਕਿਲੋ ਹਾਂ ਠੀਕੇ ਤੇ ਠੀਕੇ ਤੇ ਖੋਲ ਫਿਰ ਕੇਰਾ ਹੁਣ 2.5 ਮਹੀਨੇ ਦੀ ਗੱਬਣ ਹਾਂ ਬਈ ਨਹੀਂ ਠੀਕ ਹੈ ਫਿਰ ਯਾਰ ਜਿਹੜੀ ਗੱਲ ਹੈਗੀ ਉਹ ਤਾਂ ਸਿੱਧੀ ਦੱਸਣੀ ਜ਼ਰੂਰੀ ਹੈ ਹਾਂ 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 ਇਹਦਾ ਫਿਰ ਰੇਟ ਦੱਸੀ ਬਾਜ ਬਜਾ ਰੇਟੇ ਦਾ ਬਾਜ ਵੀ ਕਰਾਂਗੇ ਜਮਾ ਅੱਛਾ ਹਾਂ ਲਿਆ ਫਿਰ ਬਾਜਵ ਕਰਾਂਗੇ ਤਾਂ ਬਾਹਰ ਲਿਆ ਕਰ ਲੈ ਵੀ ਇਹ ਦੇਖ ਲੋ ਚੈੱਕ ਕਰ ਲੋ ਮਿੱਤਰੋ ਹੋਈ ਤਾਂ ਨਵਾਈਆਂ ਧਵਾਈਆਂ ਹੀ ਨਹੀਂ ਹੈਗੀਆਂ ਇਹਨੇ ਹਾਂ ਬਾਈ ਨਵਾਈਆਂ ਨੂੰ ਵੀ ਨਹੀਂ ਠੰਡ ਸੀ ਅੱਜ ਆਹ 2.5 ਮਹੀਨਾ ਦੀ ਟੋਕੜ ਬਣ ਆ ਗਈ ਹਾਂ ਬਾਈ ਦੂਜਾ ਸੁਆ ਠੀਕ ਆ ਇਹ ਆ ਦੇਖ ਲੋ ਕਿੰਨਾ ਰੇਟ ਇਹਦਾ ਬਾਈ 57000 ਦੀ ਹਾਂ ਨਹੀਂ ਹੈ ਬਸ ਬਸ ਹਾਂ ਨਾ ਟਾੜਾ ਵਾਟਾ ਕਾਟਾ ਵਾਟਾ ਅੱਜ ਮੈਨੂੰ ਮਿੱਤਰੋ ਨਾ ਟਾੜਾ ਵਾਟਾ ਦਾ ਕਰਨ ਹੀ ਨਹੀਂ ਦਿੱਤਾ 2.5 ਮਹੀਨਿਆਂ ਦੀ ਗੱਬਣ 2.5 ਮਹੀਨੇ ਦੀ ਟੋਕੜ ਗੱਬਣ 57000 ਰੁਪਏ ਦੇ ਵਿੱਚ ਮਿੱਤਰੋ ਚੱਕ ਲਓ ਜੀ ਇਹਨੇ ਚੱਕਣੀ ਆ ਹਨਾ ਹਾਂ ਬਾਈ ਜਿਹੜਾ ਹੁੰਦਾ ਉਹ ਸਿੰਦੇ ਦੇ ਦੇਾਂਗੇ ਸਹੀ ਗੱਲ ਹੈ ਇੱਥੇ ਆ ਜਾਓ ਮਿੱਤਰੋ ਬਾਈ ਕੋਲੇ ਘਰੇ ਕਰੇਸ਼ ਹਨਾ हां भाई जेडी तेरी आ लाल डब्बी आ गई अगला खू है लस्सी जी ने बाहर काढ हां काढ लेने तेरी आ गांजेरी है किन्ने ਚਿਰ ਦੀ ਸੂਈ ਹੈ भाई ਕੱਲ੍ਹ ਸੂਈ ਹੈ ਕੱਲ੍ਹ ਦੀ ਸੂਈ ਹੈ हां 10 ਕਿਲੋ ਬੋੜਾ ਹੈਗਾ ਹੁਣ हां हां ਤਿਆਰ ਆ ਬਾਈ ਜਾਂ ਡੱਬੇ ਮਰਵਾ ਦੇ ਅੱਛਾ ਇਹ ਆ ਦੇਖ ਲੋ ਉਹ ਦੱਸਦੇ ਸੀ ਮਾਲਕ ਕਹਿੰਦੇ ਵੀ ਟੋਕੜ ਦਾ ਚੋਇਆ ਅਸੀਂ 14 ਕਿਲੋ ਦੁੱਧ ਵੀ 16 17 ਕਿਲੋ ਦੇ ਦੂਗੀ ਪਰ ਆਪਾਂ 15 ਕਿ ਕੀ ਦੇਵਾਂਗੇ ਤੇ ਕਿੰਨੇ ਰੁਪਈਆ ਦੀ ਆਪਾਂ ਬਾਈ 45000 ਦੀ ਦੇ ਦੇਾਂਗੇ ਲੈ ਵੀ ਮਿੱਤਰੋ ਆ ਦੇਖ ਲੋ ਤਾਜੀ ਸੂਈ ਆ 45000 ਰੁਪਏ ਦੇ ਵਿੱਚ ਦੇਣੀ ਆ ਲੈ ਵੀ ਸਾਰੀ ਗਰਮੀ ਮੌਜਾਂ ਨਾਲ ਦੁੱਧ ਪੀਉਂਗੇ ਠੰਡੀ ਸਿਲਕੇਵੇਂ ਆ ਬਾਲੀ ਬਾਈ ਬਾਲੀ ਜਿੰਨੀ ਕਹਦੇ ਅੱਛਾ ਹੂੰ ਉਹ ਪਰਾਂ ਵਾਲੀ ਵੀ ਕੱਢ ਕਿਹੜਾ ਬੱਚਾ ਇਹਦਾ ਉਹ ਪਹਿਲਾ ਲਾਲ ਜਾ ਉਹ ਲਾਲ ਹੈ ਇਹ ਤੇ ਜਿਹੜੀ ਹੁਣ ਖੋਲਨੇਗਾ ਉਹਦਾ ਹਾਂ ਉਹਦਾ ਆ ਠੀਕ ਹੈ ਬੱਚਾ ਇਹ ਵੀ ਇਹ ਵੀ ਬੱਚਾ ਬਾਈ ਇਹ ਕਿੰਨੂਆ ਸੂਆ ਸੂਈ ਹੈ ਇਹ ਦੂਜਾ ਸੂਆ ਸੂਈ ਹੈ ਬਾਈ ਦੂਜਾ ਸੂਆ ਸੂਈ ਹੈ ਹਾਂ ਤੇ ਕਿੱਦੇ ਸੂਈ ਇਹ ਇਹ ਪਰਸੋ ਸੂਈ ਹੈ ਬਾਈ ਕਿੰਨਾ ਦੁੱਧਾ ਹੁਣੇ ਥੱਲੇ ਇਹ ਥੱਲੇ ਬਾਈ ਹੁਣ ਹੈਗਾ 12 ਕਿਲੋ ਦੁੱਧ ਹਾਜ਼ਰ ਹੈ ਲੈ ਵੀ ਆਹ ਦੇਖ ਲੋ ਓਏ ਆਹ ਵੀ ਚੰਗੀ ਹੈਗੀ ਹਾਂ 15 16 ਕਿਲੋ ਦੁੱਧ ਦੇ ਦੂਗੀ ਆਹ ਹੁੰਦੇ ਨੇ 15 16 ਕਿਲੋ ਦੁੱਧ ਦੇ ਦੂਗੀ ਕੀ ਰੇਟ ਚ ਦੇਂਗਾ ਇਹ ਬਾਈ ਆਪਾਂ 50000 ਦੀ ਦੇ ਦਾਂ ਜਮੇ ਟਾਟਾ ਬਟਾ ਜਮਾਂ ਟਾਟਾ ਬਟਾ ਆਹਾ ਲੈ ਵੀ ਆਹ ਦੇਖ ਲੋ ਮਿੱਤਰੋ ਤਾਜੀ ਸੂਈ 50000 ਰੁਪਏ ਦੇ ਵਿੱਚ ਹੈ ਭਾ ਜਾਮਾ ਜਮੀ ਜੈਜ ਕਰਤੇ ਹੁਣ ਤੁਸੀਂ ਦੱਸਿਓ ਬਾਕੀ ਆ ਵੀ ਕ੍ਰਿਸ਼ਨ ਫਿਰ ਜਿਹੜੀ ਤੇਰੀ ਆ ਬੈਹੜ ਆ ਗਈ ਹਾਂ ਬਾਈ ਕੱਦ ਕਾਠ ਵੀ ਬਹੁਤ ਆ ਹਾਂ ਬਾਈ ਇਸ ਬੈਹੜ ਦਾ ਸੂਆ ਸੂਆ ਪਹਿਲਾ ਬਾਈ ਪਹਿਲਾ ਸੂਆ ਤੇ ਫਿਰ ਮੈਨੂੰ ਐ ਦੱਸ ਕਿੰਨੇ ਦਿਨ ਪੇ ਇਹਦੇ ਸੂਣ ਦੇ ਇਹਦੇ ਬਾਈ 20 ਦਿਨ ਆਖਿਆ ਮਾਲਕਾਂ ਨੇ 20 ਦਿਨ ਲੈ ਜੂਗੀ ਅੱਛਾ 20 ਦਿਨ ਹਾਂ ਕਿੰਨਾ ਦੁੱਧ ਪਾਉ ਤੇਰੀ ਇਹ ਬੈਹੜ ਦੇਖੋ ਯਾਰ ਪਹਿਲਾ ਸੂਆ 15 16 ਕਿਲੋ ਦੁੱਧ ਤਾਂ ਦੇਣੀ ਚਾਹੀਦਾ ਬਰਾਮ ਨਾਲ ਬਰਾਮ ਦੇਣੀ ਖੁੱਲਾ ਹਣਾ ਫੋਲੀ ਫਿਰ ਕਿੰਨੇ ਚ ਦੇਂਗਾ ਇਹ ਇਹ ਆਪਾਂ ਬਾਈ 75000 ਦੀ ਹਾਂ ਨਾ ਜੀ 75000 ਦੀ ਖੋਲ ਫਿਰ ਕਰ ਲੇਵੀ ਅਜੇ ਹਜੇ 20 ਦਿਨ ਪਈਆ ਲੇਵਾਲੂ ਭਾਈ ਵੀ ਪੂਰਾ ਸਾਫ ਬਣਾਊਗੀ ਹਾਂ ਇਹਨਾਂ ਭਾਈ ਉਹਨਾਂ ਡਰਦੀ ਐ ਥੋੜਾ ਜਾਂ ਡਰਦੀ ਐ ਹਾਂ ਨਹੀਂ ਹਜੇ ਫਿਰ ਤੱਕ ਨਹੀਂ ਆਈ ਐ ਨਾ ਹਾਂ ਹਾਂ ਲੈ ਵੀ ਆ ਦੇਖ ਲੋ ਕਾਦਰੋਂ ਖੇਤਾਂ ਚੋਂ ਘਾਰਸ ਬਾਹਰ ਘੱਟ ਕੱਢੀ ਐ ਵਾਹ ਲੈ ਲੈ ਜਾ ਲੈ ਜਾ ਲੈ ਜਾ ਲੈ ਵੀ ਆਹਾ ਦੇਖ ਲੋ ਏ ਖੀਰੀ ਵਹਿੜ 75000 ਖੀਰੀ ਐ ਭਾਈ ਖੀਰੀ ਐ ਹਾਂ ਹਾਂ ਲੈ ਯਾਰ ਲੇਵਾਲੂ ਬਾਪੂਰਾ ਸੋਹਣਾ ਬਣਾਊ ਭਾਈ ਮੰਨ ਦੇ ਕੋਈ ਗੱਲ ਨਹੀਂ ਇਹ ਆ ਦੇਖ ਲੋ ਮਿੱਤਰੋ ਬਿਹੜ ਦਾ ਕੱਦ ਕਾਠ ਪੂਰਾ ਆ ਗਿਆ ਠੱਕੀ ਮੜੀ ਲੈ ਵੀ ਆ ਦੇਖ ਲੋ ਆਹ ਖੀਰੀ ਬਿਹੜ 75000 ਰੁਪਏ ਦੇ ਵਿੱਚ ਦਿਨ ਲੈ ਜੂ ਹਜੇ ਹਨਾ ਹਾਂ ਦਿਨ ਤਾਂ ਲੈ ਜੂ ਬਾਈ ਵੀ ਹੂੰ ਇਹ ਅੱਛਾ ਸੀਨਾਗ ਆ ਗਿਆ ਤੇਰੇ ਕੋਲੇ ਹਾਂ ਹਾਂ ਬਾਈ ਅੱਛਾ ਨੰਬਰ ਕਿਹੜਾ ਚੱਲਦਾ ਤੇਰੇ ਕੋਲੇ ਨੰਬਰ ਬਾਈ ਮੇਰੇ ਕੋਲ ਚੱਲਦਾ 90505 67226 90505 67226 ਠੀਕ ਆ ਤੇ ਲੋ ਵੀ ਮਿੱਤਰੋ ਸੀਨਾਗ ਸੀ ਬਾਈ ਕੋਲੇ ਸੀ ਇਹਦੇ ਸੀ ਇਹ ਆਪਾਂ ਤੁਹਾਨੂੰ ਦਿਖਾਤੇ ਜਿਹੜੇ ਭਰਾ ਦੇ ਕੋਈ ਵੀ ਨਗ ਫਿੱਟ ਹੋਇਆ ਇੱਥੇ ਆ ਜਿਓ ਤਸੱਲੀ ਕਰਕੇ ਲੈ ਜਿਓ ਤਸੱਲੀ ਕਰੇ ਬਿਨਾ ਸਾਨੂੰ ਪਤਾ ਹੀ ਆ ਕੁਛ ਨਹੀਂ ਬਣਦਾ ਤੇ ਕਿਵੇਂ ਲੱਗੇ ਰੇਟ ਦੱਸਿਓ ਫਿਰ ਧੰਨਵਾਦ ਸਾਰੇ ਭਰਾਵਾਂ ਦਾ